ਗੁਰਦਾਸਪੁਰ ਦੇ ਇਮੀਗ੍ਰੇਸ਼ਨ ਸੈਂਟਰ ਆਸੀ ਹੱਬ ਦੇ ਦਫਤਰ ਵਿੱਚ ਚੱਲੀਆਂ ਗੋਲੀਆਂ ਮੋਟਰਸਾਈਕਲ ਤੇ ਦੋ ਨਕਾਬਪੋਸ਼ ਨੌਜਵਾਨਾਂ ਨੇ ਚਲਾਈਆਂ ਗੋਲੀਆਂ ਜੇਲ੍ਹ ਰੋਡ ਤੇ ਸਥਿਤ ਹੈ ਆਸੀ ਹੱਬ ਮਾਲਕ ਹਰਮਨ ਕੰਗ ਗਿਆ ਹੈ ਆਸਟ੍ਰੇਲੀਆ ਫਿਰੋਤੀ ਲਈ ਪਹਿਲਾਂ ਹੀ ਆਈ ਹੈ ਧਮਕੀ ਜਾਨੀ ਨੁਕਸਾਨ ਹੋਣ ਤੋਂ ਬਚਾ ਜੀ ਇੱਕ ਆਸੀ ਹੱਬ ਦੇ ਨਾਂ ਤੇ ਇੱਕ ਇਮੀਗ੍ਰੇਸ਼ਨ ਦੀ ਸ਼ਾਪ ਹੈ ਇਹ ਇੱਥੇ ਇਨਫੋਰਮੇਸ਼ਨ ਆਈ ਸੀ ਕਿ ਦੋ ਫਾਇਰ ਹੋਏ ਉਹ ਅਸੀਂ ਡੀਐਸਪੀ ਸਾਹਿਬ ਸਿਟੀ ਐਸਐਚਓ ਸਿਟੀ ਸਾਰੇ ਅਸੀਂ ਏਐਨ ਚਾਰਜ ਤੇ ਮੈਂ ਅਸੀਂ ਸਾਰੇ ਇੱਥੇ ਮੌਕੇ ਤੇ ਆਏ ਆ ਦੋ ਖੋਲ ਮਿਲੇ ਆ ਲੇਕਿਨ ਉਹ ਖੋਲ ਜਿਹੜੇ ਆ ਉਹ ਪੁਰਾਣੇ ਲੱਗਦੇ ਆ ਕਿਉਂਕਿ ਉਹਨਾਂ ਚ ਕੋਈ 스ਮੈਲ ਹੈ ਨਹੀਂ ਦੂਸਰਾ ਜਿਸ ਜਗ੍ਹਾ ਤੇ ਉਹ ਲੱਗ ਪਤਾ ਲੱਗਿਆ ਵੀ ਫਾਇਰ ਉਹਦੀ ਆਵਾਜ਼ ਆਈ ਏ ਉੱਥੇ ਜਿਹੜਾ ਕਲੌਕ ਦਾ ਸਿਰਫ ਸ਼ੀਸ਼ਾ ਟੁੱਟਿਆ ਸ਼ੀਸ਼ੇ ਦੀ ਜਿਹੜੀ ਬੈਕ ਸਾਈਡ ਹੈ ਮਤਲਬ 베이스 ਹੁੰਦਾ ਜਿਹੜਾ ਜੇ ਤੇ ਸੂਈਆਂ ਚੱਲਦੀਆਂ ਉਹਦੇ ਤੇ ਕੋਈ ਗੋਲੀ ਦਾ ਨਿਸ਼ਾਨ ਨਹੀਂ ਹੈ ਇਹ ਤੋਂ ਲੱਗਦਾ ਵੀ ਇਹਨਾਂ ਨੂੰ ਡਰਾਉਣ ਲਈ ਉਹਨਾਂ ਨੇ ਕੋਈ ਜਿੱਦਾਂ ਅੱਜਕੱਲ੍ਹ ਆਵਾਜ਼ ਵਾਲੇ ਪਿਸਤਲ ਆਉਂਦੇ ਨੇ ਜਿਹਦੇ ਵਿੱਚ ਕੱਲੀ ਆਵਾਜ਼ ਆ ਜਾਂਦੀ ਉਹ ਫਾਇਰ ਕਰਕੇ ਤੇ ਜਾਣ ਲੱਗੇ ਦੋ ਖੋਲ ਜਿਹੜੇ ਉਹ ਸੁੱਟ ਗਏ ਖੋਲ 30 ਦੇ ਆ ਬਾਕੀ ਵੈਰੀਫਾਈ ਕਰ ਰਹੇ ਆ ਤੇ ਰਜਿਸਟਰਡ ਕਰਕੇ ਜਲਦੀ ਅਸੀਂ ਬੰਦੇ ਫੜ ਲਾਂਗੇ ਕੋਈ ਸੀਸੀਟੀਵੀ ਹਾਂ ਸੀਸੀਟੀਵੀ ਫੁਟੇਜ ਆਈ ਹੈ ਉਹ ਸਾਰਾ ਅਸੀਂ ਕਰਕੇ ਜਲਦੀ ਤੁਹਾਨੂੰ ਇਹਦੇ ਬਾਰੇ ਵੈਰੀਫਾਈ ਕਰਕੇ ਜਿਹੜੇ ਉਹਦੇ ਸੰਬੰਧ ਵਿੱਚ ਹੀ ਪੀਸੀਆਰ ਵੀ ਲਗਾਇਆ ਸੀ ਇੱਥੇ ਉਹਦੋਂ ਇਹ ਕਹਿੰਦੇ ਸੀ ਜੀ ਵੀ ਜੇ ਪੀਸੀਆਰ ਮੋਰੇ ਲਾਉਂਗੇ ਤੇ ਸਾਡੇ ਕੰਮ ਤੇ ਫਰਕ ਪੈਂਦਾ ਪੀਸੀਆਰ ਥੋੜਾ ਸਾਈਡ ਤੇ ਖੜਾ ਸੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਉੱਥੇ ਕੋਈ ਦੂਜਾ ਹੋਇਆ ਤਾਂ ਉਹ ਇਮੀਡੀਏਟਲੀ ਪੀਸੀਆਰ ਵੀ ਆ ਗਿਆ ਸੀ ਅਸੀਂ ਵੀ ਸਾਰੇ ਆ ਗਏ ਸਰ ਕਿੰਨੇ ਜਣੇ ਕਿੰਨੇ ਜਣੇ ਦੋ ਜਣੇ ਆਏ ਸੀ ਪੁਲਟੀਨਾ ਮੋਟਰਸਾਈਕਲ ਤੇ ਨਹੀਂ ਉਹ ਸਾਰਾ ਹਲੇ ਵੀਡੀਓ ਵਗੈਰਾ ਦੇਖ ਕੇ ਫਿਰ ਦੱਸ ਦਿੰਦਾ ਧੰਨਵਾਦ ਠੀਕ ਹੈ